ਮੱਸਾ ਰੰਘੜ, ਜਿਹਨੇ ਸਿੱਖਾਂ ਦੇ ਉੱਪਰ ਅੰਨ੍ਹੇਵਾਹ ਕਤਲੇਆਮ ਕੀਤੇ, ਪਰ ਸਭ ਤੋਂ ਵੱਡੀ ਗਲਤੀ ਉਹ ਦਰਬਾਰ ਸਾਹਿਬ, ਹਰਮੰਦਰ ਸਾਹਿਬ ਦੀ ਬੇਅਦਬੀ ਕਰਕੇ ਕਰ ਬੈਠਾ। ਜਦੋਂ ਇਹ ਗੱਲ ਬੀਕਾਨੇਰ ਦੇ ਜੰਗਲਾਂ ਦੇ ਵਿੱਚ ਬੈਠੇ ਹੋਏ ਸਿੰਘਾਂ ਕੋਲ ਪਹੁੰਚੀ ਤਾਂ ਇਹ ਗੱਲ ਉਹਨਾਂ ਦੀ ਬਰਦਾਸ਼ਤ ਤੋਂ ਬਾਹਰ ਹੋ ਗਈ। ਤਾਂ ਫਿਰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਘੋੜਿਆਂ ਤੇ ਚੱਲ ਕੇ ਤਰਨਤਾਰਨ ਸਾਹਿਬ ਪਹੁੰਚੇ ਤੇ ਉੱਥੋਂ ਉਹਨਾਂ ਨੇ ਕੁਝ ਠੀਕਰੀਆਂ ਬੋਰੀਆਂ ਦੇ ਵਿੱਚ ਭਰੀਆਂ ਅਤੇ ਫਿਰ ਉਹਨਾਂ ਨੇ ਦਰਬਾਰ ਸਾਹਿਬ, ਹਰਮੰਦਰ ਸਾਹਿਬ ਵੱਲ ਨੂੰ ਚਾਲੇ ਪਾਏ। ਹਰਮੰਦਰ ਸਾਹਿਬ ਵਿੱਚ ਪਹੁੰਚ ਕੇ ਉਹਨਾਂ ਨੇ ਆਪਣੇ ਘੋੜੇ ਲਾਚੀ ਬੇਰੀ ਦੇ ਨਾਲ ਬੰਨ੍ਹੇ ਅਤੇ ਸਿਪਾਹੀਆਂ ਨੂੰ ਇਹ ਕਹਿ ਕੇ ਚਕਮਾ ਦਿੰਦੇ ਹੋਏ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ ਕਿ ਅਸੀਂ ਮੱਸੇ ਰੰਘੜ ਦਾ ਮਾਮਲਾ ਤਾਰਨ ਆਏ। ਤਾਂ ਫਿਰ ਉਹ ਦਰਬਾਰ ਸਾਹਿਬ ਦੇ ਅੰਦਰ ਜਦੋਂ ਦਾਖਲ ਹੁੰਦੇ ਨੇ ਤਾਂ ਅੰਦਰ ਜਾ ਕੇ ਉਹ ਦੇਖਦੇ ਨੇ ਮੱਸਾ ਰੰਘੜ ਉੱਥੇ ਸ਼ਰਾਬ ਪੀ ਰਿਹਾ ਹੈ ਤੇ ਨਚਾਰਾਂ ਦਾ ਨਾਚ ਕਰਵਾ ਰਿਹਾ ਹੈ। ਇਹ ਸਭ ਚੀਜ਼ਾਂ ਦੇਖ ਕੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਅੱਗ ਬਬੂਲਾ ਹੋ ਜਾਂਦੇ ਨੇ। ਉਹਨਾਂ ਦਾ ਗੁੱਸਾ ਜਿਹੜਾ ਹੈ ਉਹ ਬੇਕਾਬੂ ਹੋ ਜਾਂਦਾ ਹੈ, ਪਰ ਫਿਰ ਵੀ ਉਹ ਆਪਣੇ ਗੁੱਸੇ ਤੇ ਕੰਟਰੋਲ ਰੱਖਦੇ ਨੇ ਅਤੇ ਮੱਸੇ ਰੰਘੜ ਦੇ ਕੋਲ ਜਾਂਦੇ ਨੇ ਤੇ ਫਿਰ ਮੱਸੇ ਰੰਘੜ ਨੂੰ ਉਹ ਠੀਕਰੀਆਂ, ਉਹ ਬੋਰੀਆਂ ਮਾਮਲੇ ਦੇ ਰੂਪ ਵਿੱਚ ਭੇਟ ਕਰਦੇ ਨੇ। ਤੇ ਜਦੋਂ ਮੱਸਾ ਰੰਘੜ ਉਹਨਾਂ ਬੋਰੀਆਂ ਨੂੰ ਖੋਲ੍ਹਣ ਲਈ ਆਪਣਾ ਸਿਰ ਥੱਲੇ ਝੁਕਾਉਂਦਾ ਹੈ ਤਾਂ ਫਿਰ ਲਾਗੇ ਖੜ੍ਹੇ ਭਾਈ ਮਹਿਤਾਬ ਸਿੰਘ ਆਪਣੇ ਨੇਜੇ ਦੇ ਵਿੱਚੋਂ ਕੱਢਦੇ ਨੇ ਤਲਵਾਰ ਤੇ ਮੱਸੇ ਰੰਘੜ ਦਾ ਸਿਰ ਲਾਹ ਕੇ ਪਰੇ ਮਾਰਦੇ ਨੇ। ਇੰਨੇ ਵਿੱਚ ਹੀ ਲਾਗੇ ਖੜ੍ਹੇ ਭਾਈ ਸੁੱਖਾ ਸਿੰਘ ਪੰਜ ਸੱਤ ਸਿਪਾਹੀਆਂ ਨੂੰ ਸੋਧਾ ਲਾ ਦਿੰਦੇ ਨੇ। ਤਾਂ ਫਿਰ ਉਹ ਮੱਸੇ ਰੰਘੜ ਦੇ ਸਿਰ ਦੇ ਨਾਲ ਖਿੱਦੋ ਖੁੰਡੀ ਖੇਡਦੇ ਹੋਏ ਬੀਕਾਨੇਰ ਦੇ ਜੰਗਲਾਂ ਵੱਲ ਨੂੰ ਚਾਲੇ ਪਾ ਦਿੰਦੇ ਨੇ, ਜਿੱਥੇ ਕਿ ਅੱਜ ਗੁਰਦੁਆਰਾ ਸ਼੍ਰੀ ਬੁੱਢਾ ਜੋੜ ਸਾਹਿਬ ਸੁਸ਼ੋਭਿਤ ਹੈ। ਉਸ ਸਥਾਨ ਤੇ ਲਿਆ ਕੇ ਉਹ ਮੱਸੇ ਰੰਘੜ ਦਾ ਸਿਰ ਟੰਗ ਦਿੰਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਇਹ ਵੀਡੀਓ ਤੇ ਇਹ ਇਤਿਹਾਸ ਪਹੁੰਚ ਸਕੇ।